ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੇ ਸਿੱਖਾਂ ਦਾ ਹੱਕ ਸੀਗਾ ਕਿ ਉਹ ਆਪਣੇ ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ ਕਰਨ, ਤਾਂ ਉਹਦੀ ਸੇਵਾ ਸੰਭਾਲ ਜਿਹੜੀ ਸੀ ਉਹਦੇ ਵਾਸਤੇ ਹਰਿਆਣਾ ਕਮੇਟੀ ਦੋ ਹਜ਼ਾਰ ਚੌਦਾਂ ਵਿੱਚ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਹਰਿਆਣਾ ਸਰਕਾਰ ਨੇ ਬਣਾ ਕੇ ਬਣਾਈ ਸੀ। ਚੌਦਾਂ ਤੋਂ ਹੀ ਮੈਂ ਇਸ ਦਾ ਮੈਂਬਰ, ਐਗਜ਼ੈਕਟਿਵ ਮੈਂਬਰ ਚੱਲਿਆ ਆ ਰਿਹਾ ਸੀ। ਦੋ ਹਜ਼ਾਰ ਵੀਹ ਦੇ ਵਿੱਚ ਸਰਬਸੰਮਤੀ ਨਾਲ ਮੈਨੂੰ ਮੁੱਖ ਸੇਵਾਦਾਰ ਬਣਾਇਆ ਸੀ। ਮੈਂ ਇਲੈਕਸ਼ਨ ਕਰਾਈ ਸੀ। ਜਿਹੜਾ ਡਗਮਗਾਇਆ ਹੋਇਆ ਵਾ ਕਿ ਹੁਣ ਜਿਹੜੇ ਨਵੇਂ ਮੈਂਬਰ ਇਲੈਕਟ ਹੋ ਕੇ ਆਏ ਸੀ, ਉਹਨਾਂ 'ਚੋਂ ਕੁਝ ਮੈਂਬਰ ਜਿਹੜੇ ਕਿ ਇਸ ਫੀਲਡ ਦੇ ਨਹੀਂ ਸੀ, ਰਾਜਨੀਤਿਕ ਫੀਲਡ ਦੇ ਵਿੱਚੋਂ, ਕਿ ਪਹਿਲਾਂ ਸਰਪੰਚੀਆਂ ਲੜ ਲਓ, ਚੇਅਰਮੈਨੀਆਂ ਲੜ ਲਓ, ਸਿਆਸੀ ਪਾਰਟੀਆਂ ਦੀਆਂ ਪ੍ਰਧਾਨਗੀਆਂ ਲੈ ਲਓ ਅਤੇ ਫਿਰ ਹੁਣ ਗੁਰਦੁਆਰੇ ਦੇ ਪ੍ਰਬੰਧ 'ਚ ਆ ਗਏ ਹੋ, ਅਤੇ ਉਹਨਾਂ ਨੇ ਆ ਕੇ ਸਿਸਟਮ ਨੂੰ ਖਰਾਬ ਕਰ ਦਿੱਤਾ। ਗੜਬੜ ਇਹੀ ਆ ਕਿ ਜਿਸ ਤਰੀਕੇ ਨਾਲ ਪ੍ਰਬੰਧ ਸਿਸਟਮ ਚਲਾਇਆ, ਅਸੀਂ ਉਨੱਤੀ ਮੈਂਬਰਾਂ ਨੇ ਰਲ ਕੇ ਪ੍ਰਧਾਨ ਅਤੇ ਐਗਜ਼ੈਕਟਿਵ ਬਣਾਈ ਸੀ। ਪ੍ਰਧਾਨ ਨੇ ਬਣਦੇ ਨੇ ਐਗਜ਼ੈਕਟਿਵ ਦਾ ਵੀ ਸਾਥ ਛੱਡਤਾ, ਡਿਕਟੇਟਰਸ਼ਿਪ ਕਰ ਲਈ। ਹੁਣ ਉਹਨੇ ਸਰਕਾਰ ਨੂੰ ਵੀ ਲਿਖਤਾ ਕਿ ਦੋ ਤਿਹਾਈ ਬਹੁਮਤ ਦੀ ਲੋੜ ਹੀ ਨਹੀਂ ਕੋਈ ਕੰਮ ਕਰਨ ਵਾਸਤੇ। ਪ੍ਰਧਾਨ ਕਹਿੰਦਾ ਕਿ ਮੈਨੂੰ ਗੋਲਕਾਂ ਖਜ਼ਾਨੇ ਦੀ ਚਾਬੀ ਫੜਾ ਦਿਓ, ਬਸ ਮੈਂ ਆਪਣੀ ਮਰਜ਼ੀ ਨਾਲ ਸਾਰੇ ਕੰਮ ਕਰਾਂ। ਬਾਕੀ ਆਪ ਖੁਦ ਉਹ ਹਰਿਆਣਾ ਕਮੇਟੀ ਦੀਆਂ ਗੱਡੀਆਂ ਵਰਤ ਰਿਹਾ, ਕਦੇ ਕਾਲੇ ਦਿਵਸ ਦੇ ਨਾਂ 'ਤੇ ਪੈਸੇ ਇਕੱਠੇ ਕਰ ਲੈਂਦਾ, ਕਦੇ ਸ਼ਤਾਬਦੀ ਦੇ ਨਾਂ 'ਤੇ ਕਰ ਲੈਂਦਾ। ਜਿਹੜੀ ਦੁਰਵਰਤੋਂ ਆ, ਤਾਂ ਇਸ ਫੀਲਡ ਦੇ ਵਿਅਕਤੀ ਜਿਹੜੇ ਧਰਮ 'ਤੇ ਆਸਥਾ ਰੱਖਣ ਵਾਲੇ ਨਹੀਂ ਆਉਂਦੇ, ਓਨਾ ਚਿਰ ਮੈਂ ਸਮਝਦਾ ਕਿ ਸਿਸਟਮ ਜਿਹੜਾ ਇਹ ਸੈੱਟ ਨਹੀਂ ਹੋਊਗਾ। ਦੇਖੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੇ ਸਿੱਖਾਂ ਦਾ ਹੱਕ ਸੀਗਾ ਕਿ ਉਹ ਆਪਣੇ ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ ਕਰਨ, ਤਾਂ ਉਹਦੀ ਸੇਵਾ ਸੰਭਾਲ ਜਿਹੜੀ ਸੀ ਉਹਦੇ ਵਾਸਤੇ ਹਰਿਆਣਾ ਕਮੇਟੀ ਦੋ ਹਜ਼ਾਰ ਚੌਦਾਂ ਵਿੱਚ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਹਰਿਆਣਾ ਸਰਕਾਰ ਨੇ ਬਣਾ ਕੇ ਬਣਾਈ ਸੀ ਔਰ ਜੋ ਦੋ ਹਜ਼ਾਰ ਚੌਦਾਂ ਤੋਂ ਕੰਮ ਕਰ ਰਹੀ ਹੈ। ਦੋ ਹਜ਼ਾਰ ਚੌਦਾਂ ਤੋਂ ਹੀ ਮੈਂ ਇਸ ਦਾ ਮੈਂਬਰ, ਐਗਜ਼ੈਕਟਿਵ ਮੈਂਬਰ ਚੱਲਿਆ ਆ ਰਿਹਾ ਸੀ। ਦੋ ਹਜ਼ਾਰ ਵੀਹ ਦੇ ਵਿੱਚ ਸਰਬਸੰਮਤੀ ਨਾਲ ਮੈਨੂੰ ਮੁੱਖ ਸੇਵਾਦਾਰ ਬਣਾਇਆ ਸੀ। ਮੈਂ ਇਲੈਕਸ਼ਨ ਕਰਾਈ ਸੀ, ਫਿਰ ਵੋਟਾਂ ਦੇ ਬਹੁਮਤ ਨਾਲ ਮੈਨੂੰ ਇਲੈਕਟਡ ਪ੍ਰੈਜ਼ੀਡੈਂਟ ਇਸ ਸੰਸਥਾ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਲੈਕਸ਼ਨ ਹੋਈ ਆ। ਹੁਣ ਇਲੈਕਸ਼ਨ ਦੇ ਵਿੱਚ ਚਾਲੀ ਮੈਂਬਰ ਜਿਹੜੇ ਸੀ ਉਹ ਜਿੱਤ ਕੇ ਆਏ, ਨੌ ਮੈਂਬਰ ਕੋਪਟ ਹੋਏ, ਉਣੰਜਾ ਮੈਂਬਰਾਂ ਦਾ ਹਾਊਸ ਕੰਮ ਕਰ ਰਿਹਾ ਵਾ। ਔਰ ਹੁਣ ਜਿਹੜਾ ਸਾਡੇ ਸਮੇਂ ਦੇ ਵਿੱਚ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਦਾ ਕਾਫੀ ਖਿਆਲ ਕੀਤਾ। ਮੁੱਖ ਦਫ਼ਤਰ ਦੇ ਨਾਲ ਤਿੰਨ ਸਬ ਦਫ਼ਤਰ ਖੋਲ੍ਹੇ ਔਰ ਉੱਥੇ ਰਾਗੀ ਸਿੰਘ, ਕਥਾਵਾਚਕ, ਗ੍ਰੰਥੀ ਸਿੰਘ, ਪ੍ਰਚਾਰਕ ਭਰਤੀ ਕੀਤੇ। ਉਹਨਾਂ ਨੂੰ ਬਕਾਇਦਾ ਸਬ ਦਫ਼ਤਰਾਂ ਨੂੰ ਸਾਧਨ ਦਿੱਤੇ ਸੀ ਤਾਂ ਕਿ ਉਹ ਪਿੰਡਾਂ ਦੇ ਵਿੱਚ ਜਾ ਕੇ ਧਰਮ ਪ੍ਰਚਾਰ ਪ੍ਰਸਾਰ ਕਰ ਸਕਣ। ਤਾਂ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਕਾਫੀ ਜਥੇ ਜਿਹੜੇ ਸੀ ਭਰਤੀ ਕੀਤੇ ਸੀਗੇ। ਪਰ ਹੁਣ ਥੋੜ੍ਹਾ ਜਿਹਾ ਮੌਜੂਦਾ ਸਿਸਟਮ ਜਿਹੜਾ ਡਗਮਗਾਇਆ ਹੋਇਆ ਵਾ ਕਿ ਹੁਣ ਜਿਹੜੇ ਨਵੇਂ ਮੈਂਬਰ ਇਲੈਕਟ ਹੋ ਕੇ ਆਏ ਸੀ, ਉਹਨਾਂ 'ਚੋਂ ਕੁਝ ਮੈਂਬਰ ਜਿਹੜੇ ਕਿ ਇਸ ਫੀਲਡ ਦੇ ਨਹੀਂ ਸੀ, ਰਾਜਨੀਤਿਕ ਫੀਲਡ ਦੇ ਵਿੱਚੋਂ, ਕਿ ਪਹਿਲਾਂ ਸਰਪੰਚੀਆਂ ਲੜ ਲਓ, ਚੇਅਰਮੈਨੀਆਂ ਲੜ ਲਓ, ਸਿਆਸੀ ਪਾਰਟੀਆਂ ਦੀਆਂ ਪ੍ਰਧਾਨਗੀਆਂ ਲੈ ਲਓ ਅਤੇ ਫਿਰ ਹੁਣ ਗੁਰਦੁਆਰੇ ਦੇ ਪ੍ਰਬੰਧ 'ਚ ਆ ਗਏ ਹੋ। ਅਤੇ ਉਹਨਾਂ ਨੇ ਆ ਕੇ ਸਿਸਟਮ ਨੂੰ ਖਰਾਬ ਕਰ ਦਿੱਤਾ, ਕਿਉਂਕਿ ਇਸ ਫੀਲਡ ਦੇ ਨਹੀਂ ਸੀ ਉਹ। ਤਾਂ ਉਹਨਾਂ ਨੇ ਆ ਕੇ ਜਿਸ ਤਰੀਕੇ ਦੇ ਨਾਲ ਇਹ ਫੀਲਡ ਸਾਰਾ ਖਰਾਬ ਕੀਤਾ, ਜਿਹੜੇ ਚੰਗੇ ਮੈਂਬਰ ਆ, ਜਿਹੜੇ ਇਸ ਫੀਲਡ ਦੇ ਆ, ਉਹਨਾਂ ਦੀ ਸੁਣਵਾਈ ਨਹੀਂ ਕਰ ਰਹੇ। ਜਿਹੜੇ ਇਸ ਫੀਲਡ ਦੇ ਸੀ, ਜਿਵੇਂ ਸਾਡੇ ਬੁੰਗਾ ਸਾਹਿਬ ਨੇ, ਇਹ ਪਹਿਲਾਂ ਗ੍ਰੰਥੀ ਸਿੰਘ, ਢਾਡੀ ਸਿੰਘ, ਕਿਉਂਕਿ ਇਸ ਫੀਲਡ ਦੇ ਵਿੱਚੋਂ, ਔਰ ਇਹ ਆਪਣਾ ਸੀਨੀਅਰ ਮੀਤ ਪ੍ਰਧਾਨ ਸਾਹਿਬ ਨੇ, ਇਹ ਵੀ ਇੱਧਰ ਇਹਨਾਂ ਨੇ ਜਿਹੜਾ ਗੁਰੂ ਘਰ ਦੀਆਂ ਸੇਵਾਵਾਂ 'ਚ ਰਹੇ। ਤੋ ਜਿਹੜੇ ਵਿਅਕਤੀ ਜਿਹੜੇ ਰਾਜਨੀਤਿਕ ਮਾਈਂਡ ਦੇ ਸੀਗੇ, ਉਹਨਾਂ ਨੇ ਧਾਰਮਿਕ ਆਪਣੀ ਰਾਜਨੀਤਿਕ ਲਾਲਸਾ ਪੂਰੀ ਕਰਨ ਵਾਸਤੇ ਕਿ ਪਹਿਲਾਂ ਹਰਿਆਣਾ ਕਮੇਟੀ ਲੜੋ, ਮੁੜ ਕੇ M L A M P ਲੜ ਲਾਂਗੇ, ਕਿਉਂਕਿ ਪਹਿਲਾਂ ਵੀ ਉਹ ਇਸ ਫੀਲਡ ਦੇ ਸੀ, ਉਹਨਾਂ ਨੇ ਥੋੜ੍ਹਾ ਸਿਸਟਮ ਜਿਹੜਾ ਉਹ ਖਰਾਬ ਕਰ ਦਿੱਤਾ। ਅਤੇ ਇਸ
ਕਿੱਥੇ ਗੜਬੜ ਕਿੱਥੇ ਹੋ ਰਹੀ ਹੈ ਜੀ? ਕੀ ਕੀ ਲੱਗ ਰਿਹਾ?
ਗੜਬੜ ਇਹੀ ਆ ਕਿ ਜਿਸ ਤਰੀਕੇ ਨਾਲ ਪ੍ਰਬੰਧ ਸਿਸਟਮ ਚਲਾਇਆ, ਅਸੀਂ ਉਨੱਤੀ ਮੈਂਬਰਾਂ ਨੇ ਰਲ ਕੇ ਪ੍ਰਧਾਨ ਅਤੇ ਐਗਜ਼ੈਕਟਿਵ ਬਣਾਈ ਸੀ। ਪ੍ਰਧਾਨ ਨੇ ਬਣਦੇ ਨੇ ਐਗਜ਼ੈਕਟਿਵ ਦਾ ਵੀ ਸਾਥ ਛੱਡਤਾ, ਡਿਕਟੇਟਰਸ਼ਿਪ ਕਰ ਲਈ। ਹੁਣ ਉਹਨੇ ਸਰਕਾਰ ਨੂੰ ਵੀ ਲਿਖਤਾ ਕਿ ਦੋ ਤਿਹਾਈ ਬਹੁਮਤ ਦੀ ਲੋੜ ਹੀ ਨਹੀਂ ਕੋਈ ਕੰਮ ਕਰਨ ਵਾਸਤੇ। ਪ੍ਰਧਾਨ ਕਹਿੰਦਾ ਕਿ ਮੈਨੂੰ ਗੋਲਕਾਂ ਖਜ਼ਾਨੇ ਦੀ ਚਾਬੀ ਫੜਾ ਦਿਓ, ਬਸ ਮੈਂ ਆਪਣੀ ਮਰਜ਼ੀ ਨਾਲ ਸਾਰੇ ਕੰਮ ਕਰਾਂ, ਬਾਕੀ ਅਠਤਾਲੀ ਮੈਂਬਰ ਜਿਹੜੇ ਆਪੋ ਆਪਣੇ ਘਰਾਂ 'ਚ ਬੈਠ ਜਾਓ, ਉਹਨਾਂ ਦੀ ਲੋੜ ਹੀ ਨਹੀਂ ਆ। ਬਾਕੀ ਜਿਹੜੇ ਉਹਦੇ ਸਾਥੀ ਆ, ਹੁਣ ਅਸੀਂ ਧਰਮ ਪ੍ਰਚਾਰ ਲਈ ਗੱਡੀਆਂ ਲੈ ਕੇ ਦਿੱਤੀਆਂ ਸੀ ਸਭ ਦਫ਼ਤਰਾਂ ਨੂੰ, ਉਹਨੇ ਆਪਦੇ ਚਹੇਤੇ ਮੈਂਬਰਾਂ ਨੂੰ ਦੇ ਦਿੱਤੀਆਂ ਨੇ। ਹੁਣ ਮੈਂਬਰ ਉਹ ਗੱਡੀਆਂ ਵਰਤ ਰਹੇ। ਔਰ ਦੂਸਰਾ ਜਿਹੜਾ ਹੈਗਾ ਆਪਣਾ ਆਪ ਖੁਦ ਉਹ ਹਰਿਆਣਾ ਕਮੇਟੀ ਦੀਆਂ ਗੱਡੀਆਂ ਵਰਤ ਰਿਹਾ। ਕਦੇ ਕਾਲੇ ਦਿਵਸ ਦੇ ਨਾਂ 'ਤੇ ਪੈਸੇ ਇਕੱਠੇ ਕਰ ਲੈਂਦਾ, ਕਦੇ ਸ਼ਤਾਬਦੀ ਦੇ ਨਾਂ 'ਤੇ ਕਰ ਲੈਂਦਾ। ਜਿਹੜੀ ਦੁਰਵਰਤੋਂ ਆ ਇਹ ਸਿਸਟਮ ਦੀ ਕਰ ਰਿਹਾ। ਜਿਹੜਾ ਤੁਹਾਡੇ ਹਲਕੇ ਦਾ ਮੈਂਬਰ ਆ, ਉਹਨੇ ਵੀ ਜਿਹੜਾ ਹੈਗਾ ਪਰੰਪਰਾ ਮਰਿਆਦਾ ਦੀ ਉਲੰਘਣਾ ਕੀਤੀ ਆ ਕਿ ਸੱਤ ਤਰੀਕ ਸੱਤ ਜਨਵਰੀ ਨੂੰ ਜਦੋਂ ਜਨਰਲ ਇਜਲਾਸ ਸੀਗਾ, ਤਾਂ ਉਹ ਜਨਰਲ ਇਜਲਾਸ 'ਚ ਕੋਰਮ ਪੂਰਾ ਨਹੀਂ ਹੋਇਆ, ਜਦੋਂ ਕਿ ਉਣੰਜਾ 'ਚੋਂ ਤੇਤੀ ਮੈਂਬਰ ਚਾਹੀਦੇ ਸੀ, ਉੱਥੇ ਅਠਾਈ ਉਨੱਤੀ ਮੈਂਬਰ ਸੀ। ਤਾਂ ਉਹਨਾਂ ਨੇ ਉਨੇ ਨਾਲ ਹੀ ਬਜਟ ਪਾਸ ਕਰਨ ਦਾ ਐਲਾਨ ਕਰਤਾ ਅਤੇ ਬਾਅਦ 'ਚ ਘਰਾਂ 'ਚ ਜਾ ਕੇ ਦਸਤਖਤ, ਜਿਹੜੇ ਕਿ ਗੈਰ ਕਾਨੂੰਨੀ ਕੰਮ ਆ। ਅਤੇ ਤੁਹਾਡੇ ਹਲਕੇ ਦਾ ਮੈਂਬਰ ਕੁਲਦੀਪ ਸਿੰਘ ਮੁਲ ਮੁਲਤਾਨੀ, ਉਹ ਖੁਦ ਰਜਿਸਟਰ ਲੈ ਕੇ ਦਫ਼ਤਰ ਦਾ ਹਾਬੜੀ ਪਿੰਡ ਚਲੇ ਗਿਆ। ਜਥੇਦਾਰ ਬਲਦੇਵ ਸਿੰਘ ਹਾਬੜੀ ਕੋਲ ਦੋ ਮੈਂਬਰ ਉਹਦੇ ਨਾਲ ਹੋਰ ਸੀਗੇ, ਔਰ ਜਥੇਦਾਰ ਬਲਦੇਵ ਸਿੰਘ ਨਿਹੰਗ ਸਿੰਘ ਨੇ ਖੁਦ ਟੀ ਵੀ ਇੰਟਰਵਿਊ ਦੇ ਵਿੱਚ ਕਿਹਾ ਕਿ ਇਹ ਮੇਰੇ ਕੋਲੇ ਜ਼ਬਰਦਸਤੀ ਸਾਈਨ ਕਰਾਉਣ ਮੇਰੇ ਘਰ ਆਏ। ਹੁਣ ਦੇਖੋ, ਜਿਹੜੇ ਇੱਦਾਂ ਦੇ ਵਿਅਕਤੀ ਆ, ਜਿਹੜੇ ਆਪਣੇ ਆਪ ਨੂੰ ਦੱਸਦੇ ਤਾਂ ਸਾਫ਼ ਸੁਥਰਾ, ਪਰ ਉਹ ਘਰ ਰਜਿਸਟਰ ਚੱਕ ਕੇ ਦਫ਼ਤਰ ਦਾ ਘਰੇ ਜਾ ਕੇ ਸਾਈਨ ਕਰਾ ਰਹੇ ਆ, ਜਿਹੜਾ ਕਿ ਗੈਰ ਕਾਨੂੰਨੀ। ਸਾਡੇ ਦਫ਼ਤਰ 'ਚੋਂ ਰਜਿਸਟਰ ਇਸ ਤਰ੍ਹਾਂ ਬਾਹਰ ਨਹੀਂ ਜਾ ਸਕਦੇ।
ਅਤੇ ਉਹ ਆਪਣੇ ਆਪ ਨੂੰ ਟੀ ਵੀ ਇੰਟਰਵਿਊਆਂ ਦੇ ਵਿੱਚ ਬੜਾ ਦੁੱਧ ਧੋਤਾ ਸਾਬਤ ਕਰਦੇ ਆ, ਦੂਜਿਆਂ 'ਤੇ ਇਲਜ਼ਾਮਬਾਜ਼ੀ ਕਰਦੇ ਆ, ਦੂਜਿਆਂ 'ਤੇ ਕੇਸ ਪਾਉਂਦੇ ਆ। ਸੋ ਇਸ ਕਾਰਨ ਕਰਕੇ ਜਦੋਂ ਇਸ ਤਰ੍ਹਾਂ ਦੇ ਰਾਜਸੀ ਲਾਲਸਾ ਪੂਰੀ ਕਰਨ ਵਾਸਤੇ ਆ ਗਏ ਬੰਦੇ, ਉਹਨਾਂ ਨੇ ਸਿਸਟਮ ਖਰਾਬ ਕਰਤਾ। ਹੁਣ ਇਹ ਜਿਹੜਾ ਸਿਸਟਮ ਆ ਪੂਰੀ ਤਰ੍ਹਾਂ ਨਾਲ ਡਗਮਗਾਇਆ ਹੋਇਆ, ਤਾਂ ਹੀ ਜੁਡੀਸ਼ੀਅਲ ਦੇ ਵਿੱਚ ਅੱਜ ਵੀ ਤਰੀਕ ਸੀ ਜੁਡੀਸ਼ੀਅਲ 'ਚ, ਤਾਂ ਇਸ ਤਰੀਕੇ ਦੇ ਨਾਲ ਚੱਲ ਰਿਹਾ। ਜਿੰਨਾ ਚਿਰ ਇਸ ਫੀਲਡ ਦੇ ਵਿਅਕਤੀ ਜਿਹੜੇ ਧਰਮ 'ਤੇ ਆਸਥਾ ਰੱਖਣ ਵਾਲੇ ਨਹੀਂ ਆਉਂਦੇ, ਓਨਾ ਚਿਰ ਮੈਂ ਸਮਝਦਾ ਕਿ ਸਿਸਟਮ ਜਿਹੜਾ ਇਹ ਸੈੱਟ ਨਹੀਂ ਹੋਊਗਾ।